ਹਾਂਜੀ ਬਾਈ ਜੀ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਸਰਕਾਰਾਂ ਤਾਂ ਬਹੁਤ ਦੇਖੀਆਂ ਸੀ, ਪਰ ਜਿਹੜਾ ਬਦਲਾਅ ਵਾਲੀ ਸਰਕਾਰ ਹੈ, ਇਹ ਦੂਜੀਆਂ ਸਰਕਾਰਾਂ ਨਾਲੋਂ 500 ਗੁਣਾ ਮਾੜੀ ਆ। ਆਹ ਦੇਖ ਲਓ, ਇੱਥੇ ਲੱਖੇ ਸਿਧਾਣੇ ਦੇ ਘਰੇ ਖੜੇ ਆ ਅਸੀਂ। ਇੱਧਰ ਪੁਲਿਸ ਪ੍ਰਸ਼ਾਸਨ ਵੀ ਖੜਾ ਹੈਗਾ। ਠੀਕ ਹੈ, ਵੀਰਾਂ ਦੀ ਡਿਊਟੀ ਬਣਦੀ ਹੈ, ਇਹਨਾਂ ਦਾ ਆਉਣ ਦਾ ਹੱਕ ਸੀਗਾ, ਪਰ ਸਰਕਾਰ ਕੀ ਕਰ ਰਹੀ ਆ? ਆਹ ਹਨੇਰੇ 'ਚ ਦਿਸ ਨਹੀਂ ਰਿਹਾ ਉਵੇਂ। ਆਹ ਦਿਖਾ ਦੇਣਾ ਤੁਹਾਨੂੰ, ਗੱਡੀਆਂ ਖੜੀਆਂ, ਮੋਟਰਸਾਈਕਲ ਖੜਾ, ਤੇ ਇਹਨਾਂ ਦੇ ਪਿੰਡ 'ਚ ਸਿਧਾਣੇ ਹੋਕਾ ਦਵਾਇਆ ਗਿਆ। ਲੋਕ ਵੱਡੀ ਪੱਧਰ ਤੇ ਇਹਨਾਂ ਦੇ ਘਰੇ ਇਕੱਠੇ ਹੋ ਰਹੇ ਆ, ਲੱਖੇ ਬਾਈ ਦੇ ਘਰੇ। ਆਹ ਖੜੇ ਆ ਬਾਈ, ਤੇ ਤੁਹਾਨੂੰ ਅੰਦਰ ਬਾਈ ਨਾਲ ਵੀ ਗੱਲਬਾਤ ਕਰਾਉਨੇ ਆ ਵੀ ਕੀ ਚੱਕਰ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਖਿੱਚ ਦਿਓ ਕਰਾਂ। ਤੇ ਪੁਲਿਸ ਵੱਡੇ ਪੱਧਰ ਤੇ ਮੰਨ ਲਓ ਵੀ ਬਹੁਤ ਗੱਡੀਆਂ ਆਈਆਂ ਖੜੀਆਂ, ਘੇਰਾ ਪਾਇਆ ਵਾ ਇੱਥੇ, ਤੇ ਆਹ ਸਾਰੀ ਗੱਲਬਾਤ ਤੁਹਾਨੂੰ ਕਰਾਉਨੇ ਆ। ਖਿੱਚ ਕੇ ਬਾਈ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਕਰਾਂ।
ਉਹਨਾਂ ਨੂੰ ਵੀ ਇਹਨਾਂ ਨੇ ਕਿਸੇ ਤਰੀਕੇ ਦੇ ਨਾਲ ਇਹਨਾਂ ਦੀ ਆਵਾਜ਼ ਜਿਹੜੀ ਉਹ ਦੱਬ ਦੇਣੀ।
ਆਹ ਗੱਲਬਾਤ ਕਰਾਉਨੇ ਆ ਬਾਈ ਨਾਲ ਅਸੀਂ।
ਹਾਂਜੀ,
ਹਾਂ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਚੱਕਰ ਕੀ ਪੈ ਗਿਆ ਬਾਈ? ਸਰਕਾਰਾਂ ਦਾ ਆਪਾਂ ਬਹੁਤ ਦੇਖਿਆ ਸੀ, ਪਰ ਇੰਨੀ ਮਾੜੀ ਸਰਕਾਰ, ਹੱਕ ਸੱਚ ਬੋਲਣ ਵਾਲੇ ਬੰਦਿਆਂ ਨੂੰ ਅੰਦਰ ਸਿੱਟਣਾ, ਜੇਲ੍ਹਾਂ, ਥਾਣੇ। ਆਪਾਂ ਵੀ ਬਦਲਾਅ ਦੇ ਚੱਕਰ 'ਚ ਬਾਹਲਾ ਵੜੇ ਹੋਏ ਸੀਗੇ। ਆਪਾਂ ਅਕਾਲੀ ਕਾਂਗਰਸ ਨੂੰ ਮਾੜਾ ਕਹਿੰਦੇ, ਉਹਨਾਂ ਨੂੰ ਤਾਂ 500 ਗੁਣਾ ਮਾੜਾ ਸਰਕਾਰ ਚੱਲ ਰਹੀ ਹੈ ਇਸ ਟਾਈਮ। ਝੋਨਾ ਖੇਤਾਂ 'ਚ ਰੁਲ ਰਿਹਾ, ਮੰਡੀਆਂ 'ਚ ਰੁਲ ਰਿਹਾ ਲੋਕਾਂ ਦਾ। ਕਿਸੇ ਪੱਖੋਂ ਮੈਨੂੰ ਨਸ਼ੇ ਪੱਖੋਂ, ਕਿਸੇ ਪੱਖੋਂ ਇੱਕ ਕੰਮ ਕਰਿਆ ਦਿਖਾ ਦਿਓ ਵੀ ਜਿਹੜਾ ਇਹਨਾਂ ਨੇ ਕਰਿਆ ਕੀਤਾ। ਕੱਲੇ ਚੁਟਕਲੇ, ਗੱਪ, ਉਹ ਪੁਸ਼ਪਾ ਦੀ ਕਹਾਣੀ ਛੇੜ ਲਈ। ਮੈਂ ਪਹਿਲਾਂ ਕਿਵੇਂ ਕਹਿੰਦਾ ਹੁੰਦਾ ਸੀ, ਮੈਂ ਆਮ ਘਰ ਦਾ ਜਵਾਕ ਆ, ਮੈਂ ਗਨਮੈਨ ਨਹੀਂ ਲੈਂਦਾ, ਮੈਂ ਆ, ਮੈਂ ਉਹ ਆ। ਇੱਕ ਗੱਲ ਤੇ ਖਰਾ ਉਤਰਿਆ ਦਿਖਾ ਦਿਓ ਬਾਈ ਜੀ। ਮਾੜੀ ਬਾਤ ਚੱਕਰ ਆਉਂਦੀ ਆ, ਦੇਖੀ ਜੋ ਮੋਬਾਈਲ ਤੇ ਬਾਈ ਨਾਲ ਗੱਲਬਾਤ ਕਰਦੇ ਆ। ਹਾਂ ਬਾਈ, ਬੋਲ।
ਬਾਵੇ ਤੂੰ ਅੱਜ ਮੇਰੇ ਨਾਲ ਹੀ ਸੀ ਸਾਰਾ ਦਿਨ।
ਹੂੰ
ਆਪਾਂ ਲੁਧਿਆਣੇ ਦੇ ਪਿੰਡਾਂ ਚੋਂ ਆਏ ਆ।
ਹੂੰ
ਆ ਕੇ ਮੈਂ ਤਾਂ ਖੜਾ ਹੀ ਆ ਤੇ ਆਉਣ ਸਾਰ ਹਲੇ ਮੈਂ ਤਾਂ ਕੱਪੜੇ ਵੀ ਨਹੀਂ ਲਾਹੇ, ਬਾਹਰ ਚ ਪੰਜ ਛੇ ਗੱਡੀਆਂ ਆ ਕੇ ਰੁਕਦੀਆਂ।
ਹੂੰ
ਚਲੋ ਬਾਹਰ ਖੜਕਾਉਂਦੇ ਆ, ਮੈਂ ਜਾਣਾ, ਪੁੱਛਦਾ, ਮੈਂ ਕਿਹਾ ਫੜਨ ਆਏ ਆ?
ਹੂੰ
ਕਹਿੰਦੇ ਨਹੀਂ, ਫੜਨ ਤਾਂ ਨਹੀਂ ਆਏ, ਅਸੀਂ ਤਾਂ ਮਿਲਣ ਆਏ ਆ, ਚਾਹ ਚਾਹ ਪੀਣ ਆਏ ਆ।
ਹੂੰ ਹੂੰ ਬਾਈ ਦੱਬ ਕੇ ਸ਼ੇਅਰ ਕਰੀ ਜਾਓ ਕਰਾਂ। ਹਾਂਜੀ।
ਮੈਂ ਕਿਹਾ ਇਸ ਵੇਲੇ ਚਾਹ ਕਿਹੜਾ ਪੀਂਦਾ?
ਹੂੰ
ਤੇ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਜੇ ਤੁਸੀਂ ਫੜਨਾ ਵੀ ਹੈ ਮੈਨੂੰ ਫੜ ਲਓ, ਕੋਈ ਚੱਕਰ ਨਹੀਂ, ਮੈਂ ਭੱਜਦਾ ਨਹੀਂ ਕਿਤੇ।
ਹੂੰ ਹੂੰ
ਮੈਂ ਬਾਹਰ ਖੋਲਤਾ। ਚਲੋ ਬਾਹਰ ਖੋਲਿਆ, ਗੱਲਬਾਤ ਕਰਕੇ ਮੁੜ ਗਏ। ਅਸੀਂ ਤਾਂ ਵੈਸੇ ਮਿਲਣ ਆਏ ਸੀ ਜੀ, ਨਵਾਂ ਡੀਐਸਪੀ ਆਇਆ ਜੀ, ਕੋਈ ਗੱਲ ਨਹੀਂ।
ਹੂੰ
ਪਰ ਮੈਨੂੰ ਤੋਂ ਇਹ ਗੱਲ ਪਤਾ ਲੱਗੀ ਉਦੋਂ ਬਾਅਦ ਕਿ ਫੋਨ ਤੇ ਜਦੋਂ ਗੱਲ ਹੋਈ, ਉਹ ਮੁੰਡਾ ਜਿਹੜਾ ਮਰ ਚੁੱਕਿਆ, ਕੁੰਬੜਾ ਪਿੰਡ ਵਾਲਾ ਦੂਜਾ ਜਿਹੜਾ ਮੁੰਡਾ ਜਿਹਦੇ ਅੱਖ ਦੇ ਵਿੱਚ ਛੁਰਾ ਮਾਰ ਕੇ ਪਿੱਛੇ ਦੀ ਕੱਢਤਾ ਸੀਗਾ ਸਿਰ ਦੇ ਵਿੱਚ ਦੀ, ਉਹ ਮੁੰਡੇ ਦੀ ਅੱਜ ਹਸਪਤਾਲ 'ਚ ਕਈ ਦਿਨਾਂ ਬਾਅਦ ਮੌਤ ਹੋ ਗਈ ਆ।
ਹੂੰ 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 ਹਾਂ।
ਇੱਕ ਮੌਕੇ ਤੇ ਮਰ ਗਿਆ ਸੀ, ਇੱਕ ਹੁਣ ਮਾਰਤਾ।
ਹੂੰ
ਇੱਕ ਅੱਜ ਹੋਰ ਤਾਜ਼ਾ ਘਟਨਾ ਹੋਈ ਆ ਲੁਧਿਆਣੇ ਦੇ ਵਿੱਚ ਹੀ, ਇੱਕ ਉੱਥੇ ਵੀ ਨੌਜਵਾਨ ਮੁੰਡਾ ਗਲ 'ਚ ਤਾਰ ਨਾਲ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ।
ਹੂੰ ਹੂੰ ਅੱਛਾ।
ਇਹ ਰੋਜ਼ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਵੱਧ ਰਹੀਆਂ ਨੇ। ਇਸ ਤਰ੍ਹਾਂ ਹੀ ਇੱਕ ਰੋਪੜ ਦੀ ਘਟਨਾ ਦੀਵਾਲੀ ਵਾਲੇ ਦਿਨ ਦੀ, ਇੱਕ ਨੌਜਵਾਨ ਮੁੰਡੇ ਦਾ, ਪੰਜਾਬੀ ਦਾ, ਉਹ ਮੁਸਲਮਾਨ ਮੁੰਡੇ ਸੀਗੇ, ਉਹਨਾਂ ਨੇ ਸਿਰ ਦੇ ਵਿੱਚ ਪੱਥਰ ਮਾਰ ਮਾਰ ਕੇ ਮਾਰਤਾ।
ਹੂੰ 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 ਹੂੰ
ਇਹ ਜਿਹੜਾ ਇਹੀ ਵਾਰ ਇਸੀ ਗੱਲ ਦਾ ਰੌਲਾ ਪਾ ਰਹੇ ਆ ਵੀ ਜਿਹੜੇ ਬੰਦੇ ਕੋਈ ਪਤਾ ਨਹੀਂ ਯੂਪੀ ਤੋਂ ਕ੍ਰਾਈਮ ਕਰਕੇ ਪੰਜਾਬ ਚ ਆ ਕੇ ਆਪਣਾ ਵੋਟ। ਸਭ ਤੋਂ ਵੱਡੀ ਜਿਹੜੀ ਗੱਲ ਹੋ ਰਹੀ ਹੈ ਇਸ ਵੇਲੇ, ਜਿਹੜੇ ਰੋਹਿੰਗੇ ਮੁਸਲਮਾਨ ਨੇ ਬੰਗਲਾਦੇਸ਼ ਦੇ ਵਿੱਚ ਰਹੇ ਨੇ, ਬੰਗਾਲ ਦੇ ਵਿੱਚੋਂ ਗਾਹਾਂ ਪੰਜਾਬ ਨੂੰ ਨਿਕਲ ਰਹੇ ਨੇ ਲੋਗੇ ਯੂਪੀ ਬਿਹਾਰ ਤੋਂ ਜਾ ਕੇ। ਜਿਹੜੇ ਬੰਦੇ ਬੰਗਲਾਦੇਸ਼ ਦੇ ਵਿੱਚੋਂ ਆਏ ਨੇ ਉਹਨਾਂ ਦਾ ਕੋਈ ਟਿਕਾਣਾ ਹੀ ਹੈ ਨਹੀਂ,
ਟਿਕਾਣੇ ਹੈ ਨਹੀਂ,
ਜਦੋਂ ਮਰਜ਼ੀ ਕ੍ਰਾਈਮ ਕਰਕੇ ਇੱਥੋਂ ਵਾਪਸ ਮੁੜ ਜਾਣਗੇ। ਉਹੀ ਗੱਲ ਕਰਦੇ ਉਹ 8-9 ਜਾਣੇ ਆ ਜਿਨ੍ਹਾਂ ਨੇ ਇੱਕ ਮਲਕੀਤ ਸਿੰਘ ਨਾਂ ਦਾ ਮੁੰਡਾ ਮਾਰਿਆ ਰੋਪੜ ਦੇ ਵਿੱਚ ਦੀਵਾਲੀ ਵਾਲੇ ਦਿਨ, ਮੁਸਲਮਾਨਾਂ ਦੇ ਮੁੰਡੇ ਸੀ ਉਹ। ਇਹ ਦਿਨੋਂ ਦਿਨ ਸਾਡੇ ਪੰਜਾਬ ਦੇ ਲੋਕਾਂ ਦਾ, ਸਾਡੀ ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ। ਕਿੱਥੇ ਸੁੱਤਾ ਪਿਆ ਪ੍ਰਸ਼ਾਸਨ, ਹੈਰਾਨੀ ਦੀ ਗੱਲ ਹੈ, ਕਿੱਥੇ ਸੁੱਤੀ ਪਈ ਆ ਸਰਕਾਰ ਯਾਰ। ਕਿਸੇ ਬੰਦੇ ਦਾ ਕੋਈ ਇਹ ਉਹਦੀ ਵੈਰੀਫਿਕੇਸ਼ਨ ਨਹੀਂ ਕਰਦੇ, ਉਹਦੀ ਪੜਤਾਲ ਨਹੀਂ ਕਰਦੇ, ਉਹਦਾ ਪਿਛੋਕੜ ਨਹੀਂ ਦੇਖਦੇ, ਬੰਦਾ ਕਿੱਥੋਂ ਆਇਆ, ਇਹ ਬੰਦੇ ਦਾ ਕੀ ਰਿਕਾਰਡ ਹੈ। ਇੱਥੇ ਆਉਣ ਸਾਰ ਠਾਹ ਬਿਨਾਂ ਪੜਤਾਲ ਕਰੇ ਤੋਂ ਇੱਕ ਅਰਜ਼ੀ ਦਿੰਦੇ, ਨਾਲ ਦੀ ਨਾਲ ਵੋਟ ਬਣ ਕੇ, ਆਧਾਰ ਕਾਰਡ ਬਣ ਕੇ ਸਭ ਕੁਝ ਘਰੇ ਆ ਜਾਂਦਾ। ਸਾਡਾ ਬੰਦਾ ਇੱਕ ਜੇ ਨੌਕਰੀ ਵੀ ਲੈਣ ਜਾਵੇ ਚੰਡੀਗੜ੍ਹ ਦੇ ਵਿੱਚ, ਉਹ ਵੀ ਪੰਜਾਬ ਦੀ ਰਾਜਧਾਨੀ 'ਚ, ਤਾਂ ਚੰਡੀਗੜ੍ਹ ਪੁਲਿਸ ਪੰਜਾਬ ਦੇ ਪਿੰਡਾਂ 'ਚ ਆ ਕੇ ਉਹਦੀ ਪੜਤਾਲ ਕਰਦੀ ਹੈ ਕਿ ਇਹਦਾ ਰਿਕਾਰਡ ਕੀ ਹੈ, ਇਹਦਾ ਪਿਛੋਕੜ ਕੀ ਹੈ, ਕ੍ਰਿਮੀਨਲ ਤਾਂ ਨਹੀਂ, ਕੌਣ ਆ, ਕਿਹਦਾ ਮੁੰਡਾ, ਕਿੱਥੇ ਰਹਿੰਦਾ, ਕਿਹੜੇ ਮੁਹੱਲੇ 'ਚ ਰਹਿੰਦਾ, ਕਿਹੜੀ ਗਲੀ 'ਚ ਰਹਿੰਦਾ, ਕਿੰਨੇ ਨੰਬਰ ਘਰ ਆ। ਕੁੱਲ ਸਾਡੇ ਬੰਦਿਆਂ ਦੀ ਪੜਤਾਲ ਹੁੰਦੀ ਆ। ਸਾਡੇ ਮੁੰਡਿਆਂ ਨੂੰ ਰੋਜ਼ ਦਿਨ ਦਿਹਾੜੇ ਮਾਰਿਆ ਜਾ ਰਿਹਾ, ਨੌਜਵਾਨ ਮੁੰਡਿਆਂ ਨੂੰ, ਤੇ ਉਹਨਾਂ ਨੂੰ ਬਚਾਉਣ ਲਈ ਸਰਕਾਰ ਤੇ ਇੱਥੇ ਸਾਰਾ ਕੁੰਭਣਾ ਪਿੰਡ ਘੇਰ ਲਿਆ ਅੱਜ ਲਾ ਕੇ ਪੁਲਿਸ। ਤੇ ਆ ਮੇਰੇ ਚੇਤੇ ਨਹੀਂ, ਮੇਰੇ ਪ੍ਰੇਸਤਾਂ ਨੂੰ ਪਤਾ ਵੀ ਮੁੰਡਾ ਵੀ ਮਰ ਗਿਆ, ਤੇ ਇੱਥੇ ਆ ਕੇ ਮੈਨੂੰ ਗੱਲ ਦਾ ਮਗਰੋਂ ਪਤਾ ਲੱਗਿਆ, ਮੇਰੇ ਆ ਕੇ ਘਰ ਨੂੰ ਪਹਿਲਾਂ ਘੇਰ ਲਿਆ। ਇੰਨੀ ਤੇਜ਼ੀ ਨਾਲ ਚਿੱਟੇ ਵਾਲਿਆਂ ਨੂੰ ਘੇਰਦੇ ਆ, ਇੰਨੀ ਤੇਜ਼ੀ ਦੇ ਨਾਲ ਹੋਰ ਜਿਹੜੇ ਕ੍ਰਾਈਮ ਕਰਕੇ ਨਿਕਲ ਜਾਂਦੇ ਆ, ਘੇਰੇ ਜਾਂਦੇ ਆ। ਜਿਹੜਾ ਗੁਰਚਰਨ ਸਿੰਘ ਮਾਰਿਆ ਦੁਲੱਦੀ ਪਿੰਡ ਦੇ ਵਿੱਚ ਨਾਭੇ ਦੇ ਕੋਲੇ, ਦੋ ਜਿਹੜੇ ਆਪਣੇ ਤਿੰਨ ਬੰਦਿਆਂ ਨੇ ਮਾਰਿਆ, ਉਹ ਇੱਕ ਬੰਦਾ ਫੜਿਆ ਗਿਆ, ਦੋ ਉੱਥੇ ਆਏ ਨਹੀਂ। ਜਿਹੜਾ ਮੁੰਡਾ ਇਸੇ ਕੁੰਭਣਾ ਪਿੰਡ ਦੇ ਵਿੱਚ ਅੱਜ ਤੋਂ ਪ੍ਰਵਾਸੀਆਂ ਨੇ 1.5 ਸਾਲ ਪਹਿਲਾਂ ਉਹਦੇ ਗਲ ਦੇ ਉੱਤੇ ਛੁਰਾ ਮਾਰ ਕੇ ਉਹ ਵਿਚਾਰਾ ਉਹਨਾਂ ਜਿਉਂਦਿਆਂ ਚ ਨਾ ਮਰਿਆਂ ਚ ਕੋਮਾ ਚ ਗਿਆ। 1.5 ਸਾਲ ਹੋ ਗਿਆ, ਵਿਚਾਰਾ ਬਿਲਕੀ ਜਾਂਦਾ, ਮੰਜੇ ਤੇ ਪਿਆ ਸਿਸਕੀ ਜਾਂਦਾ, ਜ਼ਿੰਦਗੀ ਮੌਤ ਨਾਲ ਜੂਝ ਰਿਹਾ। ਉਹਦੇ ਵਿੱਚੋਂ ਤਿੰਨ ਬੰਦੇ ਫੜੇ ਗਏ, ਬਾਕੀ ਫੜੇ ਨਹੀਂ ਗਏ। ਇੱਥੇ ਸਾਡੇ ਵਰਗਿਆਂ ਨੂੰ ਫੜਨਾ ਮਿੰਟ ਲਾਉਂਦੀ ਆ ਪੁਲਿਸ, ਆ ਕੇ ਘੇਰਾ ਪਾ ਲੈਂਦੇ ਆ, ਮਿੰਟ ਲਾਉਂਦਾ ਕਿਸੇ ਹੋਰ ਬੰਦੇ ਨੂੰ ਕੋਈ ਮੁਕੱਦਮਾ ਦੇਣਾ, ਕੋਈ ਬੰਦਾ ਕਮੈਂਟ ਕਰਦੇ, ਕੋਈ ਬੰਦਾ ਵੀਡੀਓ ਸਾਂਝੀ ਕਰਦੇ, ਨਾਲ ਦੀ ਨਾਲ ਇਹ ਫੜ ਕੇ ਤੜਕੇ ਨੂੰ ਪੁਲਿਸ ਖੜੀ ਹੁੰਦੀ ਵੀ ਆ ਜਾ। ਪੰਜਾਬ ਕੋ ਤੁਹਾਡੇ ਛਿੱਤਰ ਵੀ ਪੈਣਗੇ, ਤੁਹਾਡੇ ਮੁਕੱਦਮੇ ਵੀ ਪੈਣਗੇ, ਤੁਹਾਡੇ ਜਵਾਕ ਵੀ ਮਾਰੇ ਜਾਣਗੇ, ਇਕੱਠੇ ਹੋ ਜਾਓ
ਬਾਈ। ਤੇਰੇ ਪਿੰਡ ਦਾ ਧੰਨਵਾਦ ਕਰਨਾ ਬਣਦਾ। ਪਹਿਲਾਂ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ ਉਦੋਂ ਵੀ ਨਾਲ ਖੜਦੇ ਰਹੇ, ਅੱਜ ਵੀ ਸਾਰੇ ਨੌਜਵਾਨ ਆਏ ਆ, ਭੱਜੇ ਆਏ ਵਿਚਾਰੇ, ਹਨਾ।
ਮੈਂ ਹਲੇ ਆਹ ਪਹਿਲਾਂ ਲਾਈਵ ਵੀ ਹੋਇਆ ਸੀਗਾ, ਉਦੋਂ ਪੁਲਿਸ ਵਾਲੇ ਇੱਥੇ ਹੀ ਖੜੇ ਸੀ ਘਰੇ, ਨਾਲ ਹੀ ਨਾਲ ਸਾਰਾ ਨਗਰ ਮੇਰਾ ਪਹੁੰਚ ਗਿਆ ਸੀ। ਸੋ ਇੰਨਾ ਧੰਨਵਾਦ ਆ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਪੰਜਾਬ ਕਿਉਂ ਨਹੀਂ ਉੱਠਦਾ? ਕੀ 3 ਦਸੰਬਰ ਨੂੰ ਜਿਹੜੀਆਂ ਜ਼ਹਿਰਾਂ ਨੂੰ ਬੰਨ ਮਾਰਨ ਜਾ ਰਹੇ ਆ, ਉਹਦੇ ਪੰਜਾਬ ਉੱਠੂ?
ਕਿ ਠੀਕ ਆ, ਨਹੀਂ ਸਾਨੂੰ ਫੜ ਲੈਣਗੇ, ਬੰਦ ਕਰਨਗੇ, ਪਰਚਾ ਦੇਣਗੇ, ਤੁਸੀਂ ਚੁੱਪ ਕਰਕੇ ਜ਼ਹਿਰਾਂ ਪੀ ਕੇ ਮਰੀ ਜਾਇਓ।
ਇਹ 3 ਤਰੀਕ ਵਾਲੇ ਬੰਨ ਦਾ ਵੀ ਰੌਲਾ
ਇਹ ਵੀ ਪੈਣਾ ਹੀ ਪੈਣਾ। ਇਹਨਾਂ ਨੇ ਘੇਰਨੇ ਹੀ ਘੇਰਨੇ ਬੰਦੇ, ਫੜਨੇ ਹੀ ਫੜਨੇ। ਉਹਦੇ ਜੇ ਸਮੁੱਚਾ ਪੰਜਾਬ ਉੱਠ ਖੜਿਆ ਤਾਂ ਜੀਰੇ ਵਾਂਗੂ ਤੁਸੀਂ ਫੈਕਟਰੀ ਵਾਂਗੂ ਬੰਦ ਕਰ ਜਾਓਗੇ ਜ਼ਹਿਰਾਂ, ਤੇ ਨਹੀਂ ਭਰਾਵੋ ਜ਼ਹਿਰ ਪਾ ਕੇ ਮਰ ਜਾਓਗੇ। ਮੈਂ ਤਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਉਹ ਜ਼ਹਿਰਾਂ ਪੀ ਕੇ ਵੀ ਮਰ ਰਹੇ ਹੋ, ਉਹ ਸਿਸਕ ਸਿਸਕ ਕੇ ਮਰੋਗੇ। ਉਹ ਹੌਲੀ ਹੌਲੀ ਕਿਸੇ ਨੂੰ ਕੈਂਸਰ ਹੋ ਜੂ, ਕੋਈ ਸਾਲ ਚ ਮਰੂ, ਕੋਈ 2 ਸਾਲਾਂ ਚ ਮਰੂਗਾ, ਕਿਸੇ ਨੂੰ ਕਾਲਾ ਪੀਲੀਆ ਹੋ ਜੂ, ਕੋਈ 4 ਸਾਲਾਂ ਚ ਮਰੂਗਾ, ਕਿਸੇ ਨੂੰ ਕੋਈ ਗੁਰਦਾ ਫੇਲ ਹੋ ਜੂ, ਜਵਾਕਾਂ ਦਾ ਕਿਡਨੀਆਂ ਫੇਲ ਹੋ ਜਾਣਗੀਆਂ, ਹੌਲੀ ਹੌਲੀ ਮਰੋਗੇ। ਜੇ ਆਪਾਂ ਉੱਠ ਕੇ ਲੜਨਾ ਹੀ ਨਹੀਂ, ਇੰਨਾ ਤੜਫਾ ਕੇ ਆਪਣੀਆਂ ਨਸਲਾਂ, ਆਪਣੇ ਜਵਾਕਾਂ ਨੂੰ ਕਿਉਂ ਮਾਰਨਾ? ਫਿਰ ਦੇ ਦਿਓ ਜ਼ਹਿਰ, ਮਾਰ ਦਿਓ।
ਇਹ ਬਾਈ
ਤੁਸੀਂ ਉਹ ਪਾਣੀ ਜ਼ਹਿਰਾਂ ਪੀ ਕੇ ਵੀ ਮਰਨਾ ਹੀ ਆ। ਤੁਸੀਂ ਜ਼ਹਿਰ ਦੇ ਕੇ ਪਹਿਲਾਂ ਇੱਕ ਵਾਰੀ ਵੀ ਨਿਬੇੜ ਦਿਓ ਕੰਮ, ਜੇ ਆਹੀ ਕੰਮ ਤੇ ਤੁਹਾਨੂੰ ਲੱਗਦਾ। ਨਿਕਲਣਾ ਤੁਸੀਂ ਮੈਨੂੰ ਪਤਾ ਹੈ ਨਹੀਂ। ਤੁਸੀਂ ਆ ਗੱਲਾਂ ਕੱਲੀਆਂ ਕਮੈਂਟਾਂ 'ਚ, ਟਿੱਪਣੀਆਂ 'ਚ ਚੰਗਾ ਲਿਖ ਦੋਗੇ, ਪੁਲਿਸ ਨੂੰ ਗਾਲਾਂ ਕੱਢ ਦੋਗੇ, ਸਰਕਾਰਾਂ ਨੂੰ ਗਾਲਾਂ ਕੱਢ ਦੋਗੇ, ਹੱਕ ਤੇ ਨਹੀਂ ਆਪਾਂ ਆਉਣਾ। ਮੈਂ ਦੇਖਦਾ ਵੀ ਉਹਦੇ ਕਿੰਨੇ ਕੁ ਬੰਦੇ ਆਉਣਗੇ, ਕਿੰਨੇ ਕੁ ਬੰਦੇ ਆ ਕੇ ਲੜਨਗੇ ਇਹ ਮਸਲੇ ਦੇ ਉੱਤੇ, ਕਿੰਨੇ ਕੁ ਬੰਦੇ ਖੜਨਗੇ। ਇਹੀ ਸਾਡਾ ਦੁਖਾਂਤ ਆ, ਜਿਸ ਕਰਕੇ ਅਸੀਂ ਦਿਨੋਂ ਦਿਨ ਰੋਜ਼ ਕੋਈ ਨਾ ਕੋਈ ਸਾਡੇ ਤੇ ਹਮਲਾ ਹੋ ਰਿਹਾ, ਰੋਜ਼ ਕੋਈ ਨਾ ਕੋਈ ਸਾਨੂੰ ਘੇਰਿਆ ਜਾ ਰਿਹਾ।
ਚਾਰੇ ਪਾਸਿਓਂ ਘਿਰ ਗਏ ਬਾਈ। ਝੋਨਾ ਮੰਡੀਆਂ 'ਚ ਰੁਲ ਰਿਹਾ, ਡੀਏਪੀ ਮਿਲ ਨਹੀਂ ਰਿਹਾ, ਚਿੱਟਾ ਆਮ ਹੋ ਗਿਆ। ਮੈਨੂੰ ਇੱਕ ਦਿਖਾ ਦੇ ਵੀ ਕਿਹੜੇ ਪਾਸਿਓਂ ਪੰਜਾਬ ਸੁਖੀ ਵਸ ਰਿਹਾ। ਚਾਰੇ ਪਾਸਿਓਂ ਘੇਰਾ ਪੈ ਗਿਆ।
ਇਹ ਘੇਰਾ ਬੰਦਗੀ ਇਸ ਤਰ੍ਹਾਂ ਦੀ ਹੈ।
ਬਾਹਰਲੇ ਦੇਸ਼ ਵਾਲਾ ਆਪਾਂ ਇੱਕ ਰਾਹ ਪਾਲਿਆ ਸੀ, ਉਹ ਵੀ ਇੱਕ ਹਿਸਾਬ ਦਾ ਬੰਦ ਹੋ ਗਿਆ। ਉੱਥੇ ਆਪਣਾ 40 ਲੱਖ ਪਹਿਲਾਂ ਲੱਗ ਜਾਂਦਾ, ਮੁੜ ਕੇ ਦੋ ਦੋ ਪਿੰਡੋਂ ਫੀਸਾਂ ਮੰਗਾ ਲੈਂਦੇ ਆ, ਦੋ ਦੋ ਕਿੱਲੇ ਉੱਧਰ ਵਿਕੀ ਜਾਂਦੇ ਆ। ਰਹੇ ਆਪਾਂ ਕਿਹੜੇ ਪਾਸੋਂ ਕਾਮਯਾਬ ਰਹਿ ਗਏ? ਚਾਰੇ ਪਾਸੋਂ ਪੈ ਗਏ ਆਪਾਂ ਨੂੰ।
ਇਹ ਤਾਂ ਰੰਧਾਵਾ, ਮੈਂ ਤਾਂ ਇਹਨਾਂ ਨੂੰ ਰੋਜ਼ ਪਿੱਟਦਾ ਕਲਪਦਾ ਵੀ ਜਿਹੜਾ ਆਪਦੀ ਮਿੱਟੀ ਛੱਡ ਗਿਆ, ਆਪਦੀ ਧਰਤੀ ਛੱਡ ਗਿਆ, ਆਪਦਾ ਦੇਸ਼ ਛੱਡ ਗਿਆ, ਆਪਦੇ ਲੋਕ ਛੱਡ ਗਿਆ, ਉਹਨੂੰ ਕਿਤੇ ਢੋਈ ਨਹੀਂ, ਜਿੱਥੇ ਮਰਜ਼ੀ ਭੱਜ ਲਿਓ, ਛਿੱਤਰ ਹੀ ਪੈਣੇ ਆ। ਉਹ ਇੱਥੋਂ ਜ਼ਮੀਨਾਂ ਵੇਚੀ ਜਾਂਦੇ ਹੋ, ਉਧਰੋਂ ਉਹਨਾਂ ਨੇ ਕੱਢ ਦੇਣਾ, ਨਾ ਘਰ ਦੇ ਨਾ ਘਾਟ ਦੇ, ਤੁਹਾਡੇ ਨਾਲ ਹਾਲ ਭੈੜਾ ਹੋਣਾ।
ਹੂੰ।
ਇਹ ਤਾਂ ਹੁਣ ਗੱਲ ਸੁਭਾਵਿਕ ਹੈ, ਜਦੋਂ ਅਸੀਂ ਖਾਲੀ ਕਰ ਜਾਂਗੇ ਧਰਤੀ ਨੂੰ, ਇਹ ਕਿਸੇ ਨੇ ਕਿਸੇ ਨਾਲ ਭਰਨੀ ਹੁੰਦੀ, ਕੁਦਰਤ ਵੀ ਭਰ ਦਿੰਦੀ ਹੈ ਕੋਈ ਜਗ੍ਹਾ ਖਾਲੀ ਪਈ ਤਾਂ।
ਬਾਈ ਹੁਣ ਜੇ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਪੁਲਿਸ ਤਾਂ ਅੱਜ ਹੁਣ ਵੀ ਬਹੁਤ ਖੜੀ ਆ ਤੇਰੇ ਗੇਟ 'ਚ, ਮੈਂ ਇੱਥੋਂ ਹਨੇਰੇ ਚੋਂ ਮੈਂ ਦਿਖਾਈ ਨਹੀਂ ਗਈ, ਤੇਰੇ ਨਾਲ ਵੀ ਗੱਲਬਾਤ ਕਰਾਉਣੀ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਇਹ ਹੁਣ ਆ ਬਾਈ, ਚਲੋ ਤੁਹਾਡੇ ਪਿੰਡ ਵਾਲੇ ਖੜੇ ਆ, ਇਹ ਰਾਤ ਨੂੰ ਵੀ ਫੇਰ ਹਜੇ ਗ੍ਰਿਫਤਾਰ ਕਰ ਸਕਦਾ, ਕੀ ਬਣੂਗਾ ਇਸ ਤੋਂ ਬਾਅਦ? ਹਜੇ ਕਿਹੜਾ ਪੁਲਿਸ ਚਲੀ ਗਈ, ਉਹ ਨਹਿਰ ਤੇ ਵੀ ਖੜੀ ਆ।
ਨਹੀਂ, ਗ੍ਰਿਫਤਾਰੀ ਦੀ ਗੱਲ ਨਹੀਂ, ਗ੍ਰਿਫਤਾਰੀ ਤਾਂ ਮੈਂ ਇਹਨਾਂ ਨੂੰ ਪਹਿਲੇ ਕਰਦੇ ਮੈਂ ਬਾਰ ਵੀ ਖੋਲਿਆ।
ਹੂੰ ਹਾਂ, ਲੈਬ ਚੱਲਿਆ ਤੇਰਾ ਬਾਈ ਪੇਜ ਤੇ।
ਹਾਂ, ਮੈਂ ਕਿਹਾ ਮੈਂ ਬਾਰ ਖੋਲਦਾ, ਜੇ ਮੈਂ ਟੱਪਣਾ ਹੁੰਦਾ ਤਾਂ ਮੈਂ ਟੱਪ ਜਾਂਦਾ। ਗੱਲ ਦੱਸੋ ਕੀ ਆ, ਮੈਂ ਕੋਈ ਚੋਰ ਥੋੜੀ ਆ, ਮੈਂ ਕੋਈ ਕ੍ਰਾਈਮ ਕੀਤਾ, ਜੁਰਮ ਕੀਤਾ, ਮੈਂ ਘਰ ਛੱਡ ਕੇ ਭੱਜੂਗਾ? ਕਿਉਂ ਭੱਜੂਗਾ?
ਹੂੰ
ਖੜਾ ਵਾਂ, ਦੱਸੋ ਕੀ ਗੱਲ ਕਰਨ ਆਇਆ।
ਹੂੰ
ਉਹ ਨਹੀਂ ਗੱਲ ਹੈਗੀ, ਪਰ ਗੱਲ ਸਵਾਲ ਇਹ ਆ ਵੀ ਠੀਕ ਆ, ਉਹ ਗੱਲ ਸਾਡੇ ਵਰਗਿਆਂ ਨੂੰ ਫੜ ਲੈਣਗੇ ਜਾਂ ਨਜ਼ਰਬੰਦ ਕਰ ਜਾਂ ਘੇਰ ਲੈਣਗੇ ਘਰਾਂ ਦੇ ਵਿੱਚ, ਤੇ ਆਮ ਲੋਕ ਕਿੱਥੇ ਆ? ਕੀ ਆਮ ਲੋਕ ਸਾਡੇ ਕਦੇ ਪਹੁੰਚਣਗੇ? ਕਿਸੇ ਮਸਲੇ ਤੇ ਇਕੱਠੇ ਹੋ ਜਾਣਗੇ?
ਹਾਂ, ਜਿੰਨਾ ਚਿਰ ਲੋਕ ਨਹੀਂ ਨਾ ਇਕੱਠੇ ਹੁੰਦੇ ਕੋਈ ਹੱਲ ਨਹੀਂ।
ਇਹ ਲੋਕਾਂ ਨੇ ਇਕੱਠਾ ਹੋਣਾ ਪੈਣਾ ਬਾਈ।
ਐਤਕੀ ਇਹ ਝੋਨਾ ਵੀ ਲੋਕਾਂ ਦੇ ਇਕੱਠ ਨੇ, ਯੂਨੀਅਨਾਂ ਨੇ ਵਿਕਾਤਾ, ਸਰਕਾਰਾਂ ਤਾਂ ਹੱਥ ਖੜੇ ਕਰ ਗਈਆਂ ਸੀ।
ਗਾਂ ਨੂੰ ਇਹ ਵੀ ਨਹੀਂ ਵਿਕਦਾ, ਇਹ ਵੀ ਨਹੀਂ ਵਿਕਦਾ, ਨਾ ਨਾ, ਇਹ ਵੀ ਤੁਸੀਂ ਭੁੱਲ ਜਾਓ ਵੀ ਤੁਹਾਡਾ ਝੋਨਾ ਵਿਕ ਜਾਊਗਾ, ਚੱਕਣੇ ਨਹੀਂ ਕਿਸੇ ਡਾਲ ਨਹੀਂ ਚੱਕਣਾ।
ਹਾਂ, ਗਾਹਾਂ ਨੂੰ ਇਹ ਵੀ ਨਹੀਂ ਵਿਕਦਾ। ਹਾਂ, ਚਾਰੇ ਪਾਸੋਂ ਘੇਰਾਬੰਦੀ ਆ।
ਆ ਬਾਕੀ ਪੰਚਾਇਤ ਖੜੀ ਹੈ ਮੇਰੇ ਪਿੰਡ ਦੀ, ਆ ਪੁੱਛ ਕੇ ਆਏ ਹੁਣੇ, ਦੱਸਿਓ ਬਾਈ ਕੀ ਆਂਦੇ ਆ।
ਉਹ ਕਹਿੰਦੇ ਵੀ ਬਸ ਅਸੀਂ ਡਿਊਟੀ ਵਜਾਉਣੇ ਆ, ਤੇ
ਹੂੰ।
ਟਾਈਮ ਟਪਾ ਕੇ ਵਗ ਜਾਂਗੇ ਕਹਿੰਦੇ,
ਟਾਈਮ ਟਪਾ ਕੇ ਵਗ ਜਾਵਾਂਗੇ। ਇਹ ਮਸਲਾ ਦੱਸੋ।
ਹਾਂ,
ਬਸ ਚੁੱਪ।
ਚੁੱਪ ਕਰ ਗਏ ਜੀ।
ਮਸਲਾ ਕੁਛ ਨਹੀਂ ਦੱਸਿਆ।
ਮਸਲਾ
ਮਸਲਾ ਕੁਛ ਨਹੀਂ।
ਨਹੀਂ,
ਦੱਸਦੇ ਨਹੀਂ।
ਨਾ, ਮਸਲਾ ਨਹੀਂ ਦੱਸਿਆ ਵੀ
ਮਸਲਾ ਦੱਸਿਆ ਨਹੀਂ ਉਹਨਾਂ ਨੇ।
ਹਾਂ,
ਆਪਾਂ ਕਿਉਂ ਕਹਦੇ ਮਸਲਾ ਦੱਸਿਆ, ਕਹਿੰਦੇ ਟਾਈਮ ਟਪਾਉਣੇ ਆ, ਡਿਊਟੀ ਕਰਦੇ ਆ ਬਸ, ਮਸਲਾ ਕੁਛ ਨਹੀਂ ਦੱਸਿਆ।
ਅੱਛਾ,
ਮਸਲੇ ਤੋਂ ਬਿਨਾਂ ਤਾਂ ਵੀ ਐ ਹੁਣ
ਐ ਬਾਈ ਆ ਵੀ ਨਹੀਂ ਸਕਦੇ।
ਚੱਕਰ ਤਾਂ ਉਹੀ ਅਸੀਂ ਉਹੀ ਪੁੱਛਣ ਗਏ ਸੀ ਨਾ ਪੰਚਾਇਤ ਤੌਰ ਤੇ, ਭਾਈ ਦੱਸੋ ਵੀ ਤੁਸੀਂ ਆਏ ਕਿਵੇਂ ਹੋ, ਵੀ ਕੋਈ ਗੱਲਬਾਤ ਤਾਂ ਦੱਸੋ ਸਾਨੂੰ।
ਹਾਂ ਹਾਂ ਵੀਰੇ। ਬਾਈ ਪੰਚਾਇਤ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਯਾਰ।
ਕੌਣ ਡੀਐਸਪੀ ਖੜਾ?
ਨਾ, ਐਸਐਚਓ
ਨਹੀਂ, ਐਸਐਚਓ ਹੈ,
ਐਸਐਚਓ ਖੜੇ ਆ।
ਡੀਐਸਪੀ ਬਾਗ ਹੈ।
ਐਸਐਚਓ ਹੁਣ ਡੀਐਸਪੀ ਵਗ ਗਿਆ।
ਤੇ ਹੋਰ ਬਾਈ ਫਿਰ ਤੂੰ ਕੀ ਕਹਿਣਾ ਚਾਹੁੰਦਾ ਵੀ ਲੋਕਾਂ ਨੂੰ ਬਾਜ ਮਾਰੋ ਬਈ, ਏਕਾ ਕਰ ਲਓ, ਨਹੀਂ ਪੱਲੇ ਕੱਖ ਨਹੀਂ, ਚਾਰੇ ਪਾਸੋਂ ਤੁਹਾਨੂੰ ਘੇਰਾਬੰਦੀ ਹੋ ਰਹੀ ਹੈ ਤੁਹਾਡੀ।
ਪੈ ਗਿਆ ਘੇਰਾ ਤਾਂ ਯਾਰ, ਪਈ ਖੜਾ, ਕਿੱਥੇ ਨਿਕਲੋਗੇ?
ਹਾਂ, ਇਕੱਠੇ ਹੋ ਜਾਓ, 3 ਤਰੀਕ ਨੂੰ ਵੀ ਆ ਜਾਓ। ਹੁਣ ਵੀ ਲੱਖੇ ਬਾਈ ਨਾ ਥਾਂ ਥਾਂ ਤੇ ਖੜਨ ਦੀ ਲੋੜ ਆ, ਬੰਦੇ ਲੜਨ ਵਾਲੇ ਵੀ ਨਹੀਂ ਰਹੇ ਵਾਲੇ।
ਇਹ ਤਾਂ ਤੁਹਾਨੂੰ ਦੇ ਗੱਲ ਸੁਣੋ, ਤੁਹਾਨੂੰ ਤਾਂ ਬਿੱਲੇ ਨੂੰ ਘੇਰਾ ਪੈ ਗਿਆ ਚਾਰ ਫੇਰੋਂ ਡਾਂਗਾ ਲਈ ਖੜੇ ਆ,
ਬਾਕੀ ਬਾਈ
ਹਾਂ।
ਤੇ ਬਿੱਲੇ ਮਾਰ ਨਹੀਂ ਖੜੇ ਹੁੰਦੇ, ਜਿੱਧਰ ਨੂੰ ਬਿੱਲਾ ਨਿਕਲਦਾ ਨੱਕ ਤੇ ਮਾਰਦੇ ਆ, ਤੁਹਾਡਾ ਉਹ ਹਾਲ ਹੋਇਆ ਖੜਾ।
ਜਿਹੜਾ ਜਿਹੜੀ ਪੁਲਿਸ ਨੇ ਲੋਕਾਂ ਦੀ ਰੱਖਿਆ ਕਰਨੀ ਹੁੰਦੀ ਆ, ਹੁਣ ਤਾਂ ਉਹ ਪੁਲਿਸ ਨੂੰ ਵੀ ਪੈਣ ਲੱਗ ਗਿਆ। ਆਹ ਦੇਖਿਆ ਤੁਸੀਂ ਵੀਡੀਓ ਦੇ ਕਿਵੇਂ ਗਲ ਪਈ ਜਾਂਦੇ ਆ ਪੁਲਿਸ ਦੇ।
ਕਿੰਨੇ ਗੱਪ ਮਾਰੇ ਸੀ, ਮੈਂ ਆਮ ਘਰ ਦਾ ਜਵਾਕ ਆ, ਮੇਰਾ ਆਸੇ ਟਰੈਕਟਰ ਨੇ ਹੈਂਡਲ ਨੇ ਮੇਰਾ ਗੁੱਟ ਤੋੜਤਾ ਸੀ। ਕੀ ਕੁਛ ਕਹਿ ਕੇ ਭਗਵੰਤ ਮਾਨ ਆਇਆ ਸੀਗਾ, ਮੈਂ ਗੰਨ ਮੈਂ ਨਹੀਂ ਲੈਂਦਾ, ਮੈਂ ਐ ਆ, ਮੈਂ ਜਾ ਕਰਦਾ, ਮੈਂ ਬਾਹ ਕਰਦਾ। ਇੱਕ ਗੱਲ ਤੇ ਖੜਿਆ ਹੋਵੇ ਦਿਖਾ ਦੇ। ਮੈਂ 3 ਘੰਟੇ ਦਾ ਪੰਜਾਬ ਆ, ਮੈਂ ਹੈਲੀਕਾਪਟਰ ਤੇ ਨਹੀਂ ਚੜਿਆ ਕਰਦਾ, ਮੈਂ ਕਾਰ ਤੇ ਆ ਜਾ ਕਰੂੰ।
ਰੰਧਾਵਾ, ਸਵਾਲ ਸਭ ਤੋਂ ਵੱਡਾ ਜਿਹੜਾ ਅੱਜ ਖੜਾ ਹੋ ਰਿਹਾ ਸਾਡੇ ਅੱਗੇ ਕਿ ਪੰਜਾਬ ਨੂੰ ਅੱਗ ਦੀ ਭੱਠੀ ਝੋਕਿਆ ਜਾ ਰਿਹਾ, ਪੰਜਾਬ ਨੂੰ ਲਾਂਬੂ ਲਾਉਣ ਦੀਆਂ ਸਰਕਾਰਾਂ ਪੂਰੀ ਕੋਸ਼ਿਸ਼ ਕਰ ਰਹੀਆਂ ਨੇ, ਪੰਜਾਬ ਨੂੰ ਉਹ ਤਿਆਰੀ ਜਿਹੜੀ ਸਾਰੀ ਇਹ ਕਰ ਰਹੇ ਨੇ।
ਹੂੰ ਹੂੰ ਹੂੰ
ਇਹ ਪੰਜਾਬ ਹੁਣ ਜਿਹੜੇ ਬੰਦੇ ਮੈਂ ਗੱਲ ਕਰਕੇ ਹਟਿਆ ਸੋਨੇ, ਹੁਣ ਰੋਹਿੰਗਿਆਂ ਦੀ ਗੱਲ ਕੀਤੀ ਆ, ਬੰਗਲਾਦੇਸ਼ੀਆਂ ਦੀ, ਉਹ ਨਾਂ ਪਤਾ ਕੀ ਰੱਖ ਰਹੇ ਇੱਥੇ ਆ ਕੇ?
ਹੂੰ ਹੂੰ
ਕੋਈ ਰਵੀ ਆ ਕਹਿੰਦਾ ਮੇਰਾ ਨਾਂ, ਕੋਈ ਕਹਿੰਦਾ ਮੇਰਾ ਆਸ਼ੂ ਆ, ਕੋਈ ਕਹਿੰਦਾ ਰਾਜੂ ਆ, ਕੋਈ ਕਹਿੰਦਾ ਸਾਹਿਲ ਹੈ।
ਹੂੰ ਹੂੰ
ਸਾਨੂੰ ਇਹ ਨਹੀਂ ਪਤਾ ਹੈ ਕੌਣ ਆ ਇਹ।
ਹੂੰ। ਮਾਨਸਾ ਤੋਂ ਹਿੰਦੂ ਵੀਰ ਦਾ ਫੋਨ ਤਾਂ ਆਇਆ ਬਾਈ, ਤੇਰੇ ਨਾਲ ਅੱਧਾ ਘੰਟਾ ਚਰਚਾ ਕਰੀ ਨੇ।
ਵੀ ਇਹੀ ਮਸਲੇ ਦੇ ਉੱਤੇ ਵੀ ਇਹ ਸਰਕਾਰ ਇਹਨਾਂ ਦੀ ਪੜਤਾਲ ਕਿਉਂ ਨਹੀਂ ਕਰ ਰਹੀ, ਕੌਣ ਹੈ, ਕਿੱਥੋਂ ਆਏ ਆ, ਕੀ ਕੰਮਕਾਰ ਕਰਦੇ ਆ, ਇੱਥੇ ਖਬਰਾਂ ਕਿਹੜਾ ਕ੍ਰਾਈਮ ਕਰ ਰਿਹਾ, ਨਸ਼ਾ ਵੱਡੇ ਪੱਧਰ ਤੇ ਇਹੀ ਵੇਚਦੇ ਨੇ, ਇਹਨਾਂ ਨੇ ਬੁੜੀਆਂ ਛੱਡੀਆਂ ਹੋਈਆਂ ਨਸ਼ੇ ਦੇ ਉੱਤੇ।
ਹੂੰ ਹੂੰ ਹੂੰ
ਆ ਪਿੱਛੇ ਜੇ ਹੁਣ ਫੜਿਆ ਹੀ ਗਿਆ, ਕਿੰਨੇ ਕਿਲੋ ਹੈਰੋਇਨ ਫੜੀ ਗਈ ਉਹਦੀ, ਜਿਹੜੇ ਪਸ਼ੂ ਚਾਰਦੇ ਫਿਰਦੇ ਉਹਨਾਂ ਦੇ ਕੋਲ, ਬੰਦੇ ਦੇ ਕੋਲੋਂ ਉਹ ਲੈ ਕੇ ਪਸ਼ੂਆਂ ਨਾਲ ਲੈ ਕੇ ਨਾਲ ਸਾਧਨ ਲਈ।
ਹੂੰ। ਮੈਂ ਤਾਂ ਇਹ ਕਹਿਣਾ ਬਾਈ, ਫਿਰ ਇਹ ਹੁਣ 3 ਤਰੀਕ ਨੂੰ ਜਿਹੜਾ ਬੰਨ ਮਾਰਨਾ, ਹੁਣ ਮੰਨ ਲਾ ਪੰਜਾਬ 'ਚ ਕੁਛ ਇਹਨਾਂ ਨੇ ਡਿਬਰੂਗੜ੍ਹ ਸਾਈਡ ਤੇ ਕੋਈ ਮੁੰਡਾ ਬੋਲਣ ਵਾਲਾ ਤਾਂ ਛੱਡੇ ਨਹੀਂ, ਸਭ ਜੇਲ੍ਹਾਂ 'ਚ ਧੱਕਤੇ। ਹੁਣ ਤੂੰ ਕੱਲਾ ਰਹਿ ਗਿਆ, 3 ਤਰੀਕ ਤੋਂ ਪਹਿਲਾਂ ਤੈਨੂੰ ਵੀ ਚੱਕਣੀ ਤੇਰੀ ਆ, ਪੰਜਾਬ ਦਾ ਬਣੂ ਕੋਈ, ਕੌਣ ਲੜੂ ਪੰਜਾਬ ਲਈ?
ਯਾਰ ਮੈਂ ਤਾਂ ਚੱਕ ਲੈਣ ਅੱਜ ਮੈਨੂੰ ਚੱਕ ਲੈਣ, ਕੱਲ ਮੈਨੂੰ ਪਰਚਾ ਦੇ ਦੇਣ, ਮੈਨੂੰ ਜੇਲ੍ਹ ਸੁੱਟ ਦੇਣ, ਮੈਂ ਤਾਂ ਤੁਹਾਨੂੰ ਪੰਜਾਬ ਦੇ ਲੋਕੋ ਇੱਕੋ ਹੀ ਗੱਲ ਕਰਦਾ, ਵੀ ਅਸੀਂ ਤਾਂ ਇਹ ਰਾਹ ਤੁਰ ਪਏ, ਸਾਡੀ ਸਮੁੱਚੀ ਟੀਮ ਤੁਰ ਪਈ। ਅਸੀਂ ਤਾਂ 3 ਤਰੀਕ ਨੂੰ ਬੰਨ ਵੀ ਮਾਰਾਂਗੇ, ਜਿੱਥੇ ਸਾਨੂੰ ਕੋਈ ਸੱਦੂਗਾ, ਬੁਲਾਊਗਾ, ਕੋਈ ਮਸਲਾ ਉੱਠੂਗਾ, ਅਸੀਂ ਜਾਵਾਂਗੇ ਵੀ। ਉਹ ਜਿਹੜਾ ਮਰਜ਼ੀ ਮਸਲਾ ਹੋਇਆ ਪੰਜਾਬ ਪੰਜਾਬੀਅਤ ਦਾ, ਅਸੀਂ ਨਹੀਂ ਪਿੱਛੇ ਹਟਣਾ। ਇਹਨੂੰ ਤੁਸੀਂ ਲੋਕਾਂ ਨੇ ਫੈਸਲਾ ਕਰਨਾ ਵੀ ਤੁਸੀਂ ਘਰਾਂ 'ਚ ਬੈਠਣਾ ਕਿ ਨਿਕਲ ਕੇ ਆਉਣਾ, ਕਿ ਜ਼ਹਿਰਾਂ ਪੀ ਕੇ ਮਰਨਾ ਕਿ ਛਿੱਤਰ ਖਾਣੇ ਆ, ਤਾਂ ਤੁਹਾਡੀ ਮਰਜ਼ੀ ਆ, ਖਾਈ ਚੱਲੋ, ਮਰੀ ਚੱਲੋ, ਤਮਾਸ਼ਾ ਦੇਖਣਾ ਘਰਾਂ 'ਚ ਬੈਠ ਕੇ, ਉਹ ਫੈਸਲਾ ਕਰ ਲਓ। ਅਸੀਂ ਹਰ ਹਾਲ ਦੇ ਵਿੱਚ ਇਹ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਜਾਂ ਉਦੋਂ ਪਹਿਲਾਂ ਪਹਿਲਾਂ ਜ਼ਹਿਰਾਂ ਜਿਹੜਾ 9 ਕਰੋੜ ਲੀਟਰ ਤੁਸੀਂ ਜ਼ਹਿਰ ਰੋਜ਼ ਪਾ ਰਹੇ ਹੋ ਕੈਮੀਕਲ ਉਹਦੇ ਵਿੱਚ ਸਤਲੁਜ ਤੇ, ਸਾਰਾ ਦੱਖਣੀ ਮਾਲਵਾ ਮਾਰਤਾ, ਬੀਕਾਨੇਰ ਤੱਕ ਦੇ ਲੋਕ ਮਾਰਤੇ, ਗੰਗਾਨਗਰ ਤੱਕ ਦੇ ਲੋਕ ਮਾਰਤੇ, ਉਹ ਬੰਦ ਕਰ ਦਿਓ ਜ਼ਹਿਰਾਂ। ਤੇ ਨਹੀਂ ਫਿਰ ਅਸੀਂ 3 ਤਰੀਕ ਨੂੰ ਬੰਦ ਕਰਨੀਆਂ ਕਰਨੀਆਂ, ਉਹਦੇ 'ਚ ਸਾਡੇ ਲੋਕ ਸਾਥ ਦੇ ਗਏ ਤਾਂ ਤੁਹਾਨੂੰ ਦਿਖਾ ਦਾਂਗੇ ਵੀ ਆਹ ਕਰਿਆ ਪਿਆ ਯਾਰ ਬੰਦ। ਨਹੀਂ ਤੁਹਾਡੀ ਮਰਜ਼ੀ ਆ ਭਰਾਵੋ, ਠੀਕ ਆ, ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਆਹ ਹੋ ਗਿਆ ਓਏ, ਮਰ ਗਏ ਓਏ, ਕੈਂਸਰ ਹੋ ਗਿਆ ਓਏ, ਸਾਡਾ ਜਵਾਕ ਨੂੰ ਐ ਹੋ ਗਿਆ ਓਏ, ਅਪਾਹਜ ਜਵਾਕ, ਲੂਲੇ ਲੰਗੜੇ ਕਾਣੇ ਅੰਨੇ ਮੰਦਬੁੱਧੀ ਜਵਾਕ ਪੈਦਾ ਹੋਣ ਲੱਗ ਗਏ ਉਹ ਜ਼ਹਿਰਾਂ ਪੀ ਪੀ ਕੇ। ਪਰ ਤੁਹਾਡੀ ਮਰਜ਼ੀ ਆ ਤੁਸੀਂ।
ਇਹਦਾ ਬਾਈ ਹੁਣ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਉੱਠਣਾ ਪਊਗਾ। ਹੁਣ ਡੱਲੇਵਾਲ ਸਾਹਿਬ ਕਿੱਡੀ ਵੱਡੀ ਉਮਰ ਦੇ ਆ, ਉਹ ਭੁੱਖ ਹੜਤਾਲ ਤੇ ਬੈਠਣ ਜਾ ਰਹੇ ਆ।
ਡੱਲੇਵਾਲ ਕੈਂਸਰ ਦਾ ਮਰੀਜ਼ 26 ਤਰੀਕ ਨੂੰ, ਐਸੇ 26 ਨਵੰਬਰ ਨੂੰ ਮਰਨ ਵਰਤ ਤੇ ਬੈਠ ਰਿਹਾ, ਮਰਨ ਵਰਤ ਦੇ ਉੱਤੇ।
ਆ ਨਵਜੋਤ ਸਿੱਧੂ ਨੂੰ, ਇਹਨੂੰ ਘਰ ਵਾਲੀ ਨੂੰ ਕੈਂਸਰ ਹੋ ਕੇ ਹਟਿਆ।
ਉਹ ਤਾਂ ਬਾਦਲ ਦੇ ਘਰ ਵਾਲੇ ਨੂੰ ਵੀ ਕੈਂਸਰ ਸੀ, ਨਵਜੋਤ ਦੇ ਘਰ ਵਾਲੇ ਨੂੰ ਵੀ ਕੈਂਸਰ ਆ, ਕੈਂਸਰ ਤਾਂ ਸਾਰੇ ਹੀ ਫੈਲ ਗਿਆ। ਮੈਂ ਕਹਿਣਾ ਡੱਲੇਵਾਲ ਦੀ ਗੱਲ ਮੈਂ ਕਰਦਾ ਵੀ ਜਿਹੜਾ ਬਜ਼ੁਰਗ ਬੰਦਾ 70-75 ਸਾਲ ਦੀ ਉਮਰ ਆ, ਕੈਂਸਰ ਦਾ ਮਰੀਜ਼ ਆ, ਤੁਹਾਡੀਆਂ ਨਸਲਾਂ ਬਚਾਉਣ ਖਾਤਰ, ਤੁਹਾਡੀ ਕਿਸਾਨੀ, ਤੁਹਾਡੇ ਮਜ਼ਦੂਰਾਂ ਨੂੰ ਬਚਾਉਣ ਖਾਤਰ, ਤੁਹਾਡੇ ਹੱਕਾਂ ਦੀ ਖਾਤਰ ਬੰਦਾ ਮਰਨ ਵਰਤ ਤੇ ਬੈਠ ਰਿਹਾ, ਕਿੰਨੇ ਕੁ ਪਹੁੰਚ ਜਾਓਗੇ? ਆ ਮੋਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗੇ ਨੂੰ ਕੈ ਸਾਲ ਹੋ ਗਏ, ਕਿੰਨੇ ਕੁ ਜਾਂਦੇ ਆਪਾਂ ਉੱਥੇ, ਕਿੰਨੀ ਕੁ ਹਾਜ਼ਰੀ ਭਰਦੇ ਆਪਾਂ ਉੱਥੇ? 12,750 ਪਿੰਡ ਆ, ਜੇ ਇੱਕ ਬੰਦਾ ਵੀ ਇੱਕ ਦਿਨ ਚ ਬਾਰੀ ਬੰਨ੍ਹ ਕੇ ਇੱਕ ਪਿੰਡ ਚੋਂ ਨਿਕਲ ਜੇ ਇੱਕ ਬੰਦਾ, ਤਾਂ ਵੀ 13,000 ਬੰਦਾ ਇਕੱਠਾ ਹੋ ਜਾਊਗਾ ਮੋਰਚੇ 'ਚ, 13,000 ਬੰਦਾ। ਬੈਠ ਕੇ ਸੱਥਾਂ 'ਚ ਤਾਸ਼ਾਂ ਕੁੱਟ ਕੇ ਮੁੜ ਜਾਂਦੇ ਹੋ, ਗੱਲਾਂ ਮਾਰ ਕੇ ਮੁੜ ਜਾਂਦੇ ਹੋ। ਯਾਦ ਕਰੋਗੇ ਵੇਲੇ ਨੂੰ ਵੀ ਬੰਦੇ ਕੋਈ ਉੱਠੇ ਸੀ ਸਾਡੀ ਖਾਤਰ ਲੜਨ ਵਾਲੇ, ਪਰ ਅਸੀਂ ਸਾਥ ਨਹੀਂ ਦਿੱਤਾ। ਮੈਂ ਉੱਥੇ ਵੀ ਕਹਿਣਾ, ਮਰਨ ਵਰਤ ਦੇ ਉੱਤੇ 26 ਨਵੰਬਰ ਨੂੰ ਬੈਠ ਰਿਹਾ ਡੱਲੇਵਾਲ, ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਇਹ ਨਹੀਂ ਪਤਾ ਧੱਕੇ ਨਾਲ ਉੱਥੋਂ ਲਿਆ ਕੇ ਪੁਲਿਸ ਉਹਨੂੰ ਤੇ ਦਾਖਲ ਕਰਦੇ ਹਸਪਤਾਲ ਦੇ ਵਿੱਚ, ਜਿਵੇਂ ਬਾਪੂ ਸੂਰਤ ਸਿੰਘ ਨਾਲ ਹੋਇਆ, ਧੱਕੇ ਨਾਲ ਲਿਆ ਕੇ ਹਸਪਤਾਲ ਸਿੱਟਤਾ, ਮਗਰ ਗਲੂਕੋਜ਼ ਚੜ੍ਹੀ ਗਏ।
ਐਤਕੀ ਰੋ ਕੇ ਝੋਨਾ ਚੱਕਿਆ, ਗਾਹਾਂ ਨੂੰ ਕਿਸੇ ਨੇ ਝੋਨਾ ਨਹੀਂ ਚੱਕਣਾ ਚਾਰੇ ਪਾਸੋਂ।
ਯਾਰ ਕਿਹੜਾ ਝੋਨਾ ਤੁਸੀਂ ਤੁਹਾਡਾ ਖਤਮ ਕਰ ਦੇਣਗੇ, ਛਿੱਤਰ ਮਾਰਨਗੇ, ਤੁਹਾਡੇ ਘਰਾਂ ਜਾ ਕੇ ਜੂਤ ਫੇਰਨਗੇ। ਕਿਹੜੇ ਝੋਨੇ ਦੀ ਗੱਲ ਕਰਦੇ ਆਪਾਂ?
ਕੋਈ ਨਹੀਂ ਯਾਰ, ਮੇਰੀ ਗੱਲ ਸੁਣ, ਜਦੋਂ ਅੱਗ ਲਾਉਂਦੇ ਆ ਉਹ ਤਾਂ ਭੱਜੇ ਆਉਂਦੇ ਆ ਵੀ ਅੱਗ ਲਾਉਂਦੇ ਹੋ ਤੇ ਡੀਏਪੀ ਦੇ ਨਹੀਂ ਰਹੇ। ਫਿਰ ਤੁਸੀਂ ਕਣਕ ਨੂੰ ਜਦੋਂ ਆਪਣੀ ਨੂੰ ਅੱਗ ਊਂ ਪੈ ਜਾਂਦੀ ਆ ਆਟੋਮੈਟਿਕ, ਕਿਤੇ ਇਹਨਾਂ ਦਾ ਅਫਸਰ ਆਏ ਬੁਝਾਉਣ?
ਸਾਡੇ ਲੋਕਾਂ ਦਾ ਮਾਨਸਿਕ ਪੱਧਰ ਕਿੱਥੇ ਖੜਾ, ਸੋਚਣ ਵਾਲੀ ਗੱਲ ਆ। ਆ ਮੇਜਰ ਖੜਾ, ਮੇਜਰ ਓਏ ਉਰੇ ਆ।
ਕੱਲ ਤੁਸੀਂ ਵਿਆਹ ਦੇ ਵਿੱਚ
ਆ ਮੇਜਰ ਆ, ਹੁਣ ਤੁਹਾਨੂੰ ਹਕੀਕਤ ਸੁਣਾਉਣਾ, ਸੁਣਨ ਵਾਲੀ ਗੱਲ ਆ ਲੋਕਾਂ ਦੀ।
ਕੱਲ ਮੇਜਰ ਕਿੱਥੇ, ਪਰਸੋਂ ਦੀ ਗੱਲ ਆ, ਮੱਲੂਆਣੇ ਕੋਠਿਆਂ 'ਚ ਇਹ ਬਾਗੇ ਅਜੇ ਤੇ ਆਪਣੇ ਤੇ ਜਾਗੋ ਤੇ ਇੱਕ ਇੱਥੇ ਆਮ ਆਦਮੀ ਪਾਰਟੀ ਦਾ ਪੀਏ ਹੈ ਇਹਨਾਂ ਦਾ, ਇੱਕ ਉਹ ਤੇ ਇੱਕ ਹੋਰ ਬਜ਼ੁਰਗ ਬੈਠਾ।
ਮੱਲੂਆਣੇ ਕੋਠਿਆਂ
ਸਰਪੰਚ ਸੀਗਾ ਮੱਲੂਆਣੇ ਦਾ ਗਰਲਾਲ।
ਤੂੰ ਪਹਿਲਾਂ ਪਹਿਲਾਂ ਇਹ ਦੱਸ ਮੈਨੂੰ, ਤੂੰ ਆਵਦੀ ਜ਼ਬਾਨੀ ਦੱਸ ਵੀ ਉਹ ਪਾਣੀਆਂ ਦੀ ਗੱਲ ਤੇ ਕੀ ਬੰਦੇ ਬੋਲੇ?
ਗਰਲਾਲ ਸੀਗਾ। ਉਹ ਕਹਿੰਦੇ ਪਾਣੀ ਦਾ ਆਪਾਂ ਪੀਣ ਨੂੰ ਮੁੱਲ ਵੀ ਲੈ ਸਕਦੇ ਹਾਂ। ਹੁਣ ਬਾਹਰ ਜਾਂਦੇ ਉਦੋਂ ਨਹੀਂ ਕਿਤੇ ਮੁੱਲ ਲੈ ਕੇ ਆਉਂਦੇ ਬੋਤਲਾਂ, ਕਹਿੰਦੇ ਆਪਾਂ ਪੀਣ ਨੂੰ ਮੁੱਲ ਲੈ ਸਕਦੇ ਹਾਂ ਪਾਣੀ ਤਾਂ। ਫੇਰ ਮੁੰਡਾ ਗਰਲਾਲ ਆ ਸਰਪੰਚ, ਉਹ ਕਹਿੰਦਾ ਬਈ, ਕਹਿੰਦਾ ਜਿਹੜਾ ਜ਼ਹਿਰ ਹੈ, ਕਹਿੰਦਾ ਇਹ ਤਾਂ ਪਾਣੀ ਖਰਾਬ ਕਰਦਾ ਹੀ ਕਰਦਾ। ਇੱਕ ਬਜ਼ੁਰਗ ਬੋਲਿਆ, ਕਹਿੰਦਾ ਯਾਰ ਧਰਤੀ 'ਚ ਪਾਣੀ ਕਿੱਥੇ ਪਾਉਂਦੇ ਆ, ਉੱਥੋਂ ਤੁਰਿਆ ਤੁਰਿਆ ਆਉਂਦਾ, ਕਹਿੰਦਾ ਪਾਣੀ ਸਾਫ਼ ਹੋ ਜਾਂਦਾ। ਫਿਰ
ਥੱਲੇ ਫਿਲਟਰ ਲਾਇਆ ਨਾ।
ਨਹੀਂ ਨਹੀਂ, ਕਹਿੰਦਾ ਵੀ ਇੱਥੋਂ ਤੱਕ ਤਾਂ ਸਾਫ਼ ਹੋ
ਜਾਣੇ
ਸਾਫ਼ ਹੋ ਜਾਂਦਾ।
ਇਹਨਾਂ ਲੋਕਾਂ ਦਾ ਸੋਚ ਦਾ ਪੱਧਰ ਦੇਖੋ, ਉਹਨਾਂ ਨੂੰ ਸਿਰਫ ਇਹ ਹੈ ਵੀ ਇਹ ਸਾਡੀ ਪਤਾ ਨਹੀਂ ਪਾਰਟੀ ਦੀ ਸਰਕਾਰ ਹੈ, ਇਹ ਉਹਦੇ ਖਿਲਾਫ ਬੋਲਦੇ ਆ। ਵੀ ਐਡੇ ਯਾਰ ਘਟੀਆ ਤੇ ਦਲਾਲ ਕਿਸਮ, ਦੱਲੇ ਕਿਸਮ ਦੇ ਲੋਕ ਵੀ ਤੁਹਾਨੂੰ ਪਾਰਟੀਆਂ ਦੀਂਦੀਆਂ, ਤੁਹਾਡੇ ਜਵਾਕ ਮਰ ਚੱਲੇ ਤੁਹਾਨੂੰ ਉਹ ਨਹੀਂ ਦੀਂਦਾ। ਹੈਰਾਨੀ ਦੀ ਗੱਲ ਦੇਖੋ, ਇੱਕ ਬਜ਼ੁਰਗ ਬੰਦਾ ਕਹਿੰਦਾ ਪਾਣੀ ਉਹ ਪੱਤਣ 'ਚ ਪਾਣੀ ਜ਼ਹਿਰ ਪਾਤੀ ਕਿਵੇਂ ਸਾਫ਼, ਸਿੱਧਾ ਬੋਰ ਕਰਕੇ ਥੱਲੇ ਮਾਰਦੇ ਆ। ਦਰਿਆ ਦਾ ਜਿਹੜਾ ਕੈਮੀਕਲ ਪਾਉਂਦੇ ਨੇ ਉਹਦਾ ਕਿਸੇ ਕਿਸੇ ਵੀ ਤਰੀਕੇ ਨਾਲ ਸਾਫ਼ ਨਹੀਂ ਹੋ ਸਕਦਾ ਜਿਹੜਾ ਕੈਮੀਕਲ ਇਹ ਪਾਉਂਦੇ ਆ।
ਚਾਹ ਗੁੜ ਨੂੰ ਤਾਂ ਪੈਸੇ ਨਹੀਂ, ਪਾਣੀ ਕੌਣ ਮੁੱਲ ਲੈ ਲੂ? ਮੈਂ ਕਿਹਾ ਇੰਨੇ ਤਾਂ ਲੋਕ ਤੰਗ ਕਰ ਸਕਦੇ, ਚਾਰੇ ਪਾਸੇ ਤਾਂ ਮਾਰੇ ਖੜੇ ਆ ਯਾਰ।
ਇਹੀ ਸਾਨੂੰ ਆਹੀ ਚੀਜ਼ ਲੈ ਬੈਠੀ, ਅਸੀਂ ਪਾਰਟੀਆਂ 'ਚ ਫਸੇ ਬੈਠੇ ਆ, ਧੜਿਆਂ 'ਚ ਫਸੇ ਬੈਠੇ ਆ। ਇਹਨਾਂ ਨੂੰ ਲੱਗਦਾ ਜਿਹੜੀ ਵੀ ਗੱਲ ਆਉਂਦੀ ਹੈ ਕਿ ਸਰਕਾਰ ਦੇ, ਪਹਿਲਾਂ ਦੂਜੀਆਂ ਸਰਕਾਰਾਂ ਸੀ ਉਦੋਂ ਲੋਕ ਬੋਲਦੇ ਸੀ, ਉਹਨਾਂ ਨੂੰ ਲੱਗਦਾ ਸਾਡੀਆਂ ਸਰਕਾਰਾਂ ਦੇ ਖਿਲਾਫ ਬੋਲਦੇ ਆ, ਉਹ ਉਹਨਾਂ ਦੇ ਹੱਕ 'ਚ ਭੁਗਤਦੇ ਸੀ। ਇਹ ਲੋਕ ਐਡੇ ਘਟੀਆ, ਨਖਿੱਧ, ਨਿਕੰਮੇ, ਦਲਾਲ ਟਾਈਪ ਲੋਕ ਹੋ ਗਏ ਸਾਡੇ ਪੰਜਾਬ ਦੇ। ਇਹ ਕਦੇ ਪੰਜਾਬ ਦੇ ਹੱਕ 'ਚ ਭੁਗਤੇ ਹੀ ਨਹੀਂ, ਭੁਗਤੇ ਕਦੇ ਬਾਦਲਾਂ ਦੇ, ਕਦੇ ਕਾਂਗਰਸੀਆਂ ਦੇ, ਕਦੇ ਬੀਜੇਪੀ ਦੇ, ਕਦੇ ਬੌਕਰ ਵਾਲਿਆਂ ਦੇ। ਆਹ ਕਰਤੂਤ ਇਹਨਾਂ ਲੋਕਾਂ ਦੀ ਆ।
ਲਾ ਬਾਈ ਤੈਨੂੰ ਨਵੀਂ ਗੱਲ ਸੁਣਾਉਣਾ। ਐਮਐਲਏ ਐਤਕੀ ਮੰਡੀਆਂ 'ਚ ਫਿਰਦਾ ਸੀਗਾ, ਜਿਹੜੇ ਝਾੜੂ ਵਾਲੇ ਮੂਹਰੇ ਚਮਚੇ ਹੁੰਦੇ ਸੀ, ਆਪਦਾ ਝੋਨਾ 4-4 ਕਿਲੋ ਦੀ ਕਾਟ ਤੇ ਚਕਾਤਾ ਸੈਲਰਾਂ ਨੂੰ ਤੇ ਉਹਨੂੰ ਬਰਫੀ ਖਵਾਈ ਗਏ ਥਾਂ ਥਾਂ ਪਿੰਡਾਂ 'ਚ ਵੀ ਸਾਡਾ ਐਮਐਲਏ ਨੂੰ ਨਾ ਮਾੜਾ ਕਹਿ ਦਿਓ, ਘਾਟਾ ਆਪ ਖਾਈ ਗਏ। ਲੈ ਇੱਥੋਂ ਤੱਕ ਪਹੁੰਚੇ ਪਏ ਆ ਇਹ, ਇਹਨਾਂ ਦਾ ਕੋਈ ਹੱਲ ਨਹੀਂ।
ਐ ਨਿੱਗਰ ਚੁੱਕੇ ਆ, ਇੰਨਾ ਨਿੱਗਰ ਚੁੱਕੇ ਆ।
ਹਾਂ। ਹਾਂ, ਇੰਨੇ ਦੇਖ ਲੈ ਚਮਚੇ ਬਣ ਗਏ।
ਉਹ ਲੜਨ ਵਾਲਿਆਂ ਦਾ ਰੱਬ ਸਾਥ ਦਿੰਦਾ ਲੋਕੋ, ਸੱਚ ਤੇ ਹੱਕ ਤੇ ਜਿਹੜੇ ਲੋਕ ਲੜਦੇ ਆ ਰੱਬ ਨਾਲ ਖੜਦਾ ਕੇ। ਉਹ ਤੁਸੀਂ ਤਾਂ ਬੇਈਮਾਨ ਹੋਏ ਬੈਠੇ, ਲੜਾਈ ਵੀ ਨਹੀਂ ਲੜ ਸਕਦੇ, ਨਾਲ ਕੌਣ ਖੜੂ? ਨਾ ਲੋਕ ਖੜਨ ਨਾ ਰੱਬ ਖੜੇ। ਸੱਚਾਈ ਦੀ ਜਿੱਤ ਹੁੰਦੀ ਆ, ਠੀਕ ਆ, ਤਕਲੀਫ ਹੁੰਦੀ ਆ, ਸੱਚ ਨੂੰ ਬਹੁਤ ਕੁਝ ਝੱਲਣਾ ਪੈਂਦਾ। ਐਵੇਂ ਨਹੀਂ ਕਿਹਾ ਗਿਆ ਵੀ ਸੱਚ ਨੂੰ ਕਾਲ ਕੋਠੜੀਆਂ ਨੇ, ਫਾਂਸੀਆਂ ਨੇ, ਪਰ ਸੱਚ ਜਿੱਤਦਾ। ਜੇ ਤੁਸੀਂ ਆਹ ਦਲਾਲਪਣਾ ਕਰਨ ਲੱਗ ਗਏ, ਤੁਹਾਡੇ ਆਹ ਮਾਨਸਿਕਤਾ ਬਣ ਗਈ, ਤੁਹਾਡੇ ਨਾਲ ਨਾ ਰੱਬ ਨੇ ਕੋਈ ਢੋਈ ਦੇਣੀ ਆ, ਨਾ ਰੱਬ ਨੇ ਖੜਨਾ, ਲੋਕਾਂ ਨੇ ਖੜਨਾ ਹੀ ਕੀ ਆ।
ਅਕਲ ਨੂੰ ਹੱਥ ਮਾਰੋ, ਆਪਣੀ ਨੂੰ ਅਕਲ ਨੂੰ ਹੱਥ ਮਾਰੋ, ਜਿੱਧਰ ਨੂੰ ਹੋ ਤੁਰੇ ਆ। ਇਹ ਗੱਲ ਨੂੰ ਸੋਚੋ, ਬਣ ਕੀ ਰਿਹਾ ਤੁਹਾਡੇ ਨਾਲ। ਆ ਜਿਹੜੇ ਜਿੰਨੇ ਚੇਲੇ ਚਮਚੇ ਫਿਰਦੇ ਆ ਨਾ ਸਾਰੀਆਂ ਪਾਰਟੀਆਂ ਦੇ, ਜਿਹੜੀ ਗੱਲ ਤੂੰ ਕਰਦਾ ਝੋਨਾ ਕੁਝ ਵੀ ਨਹੀਂ ਵਿਕਣਾ ਇੱਥੇ, ਕੁਝ ਵੀ ਨਹੀਂ ਚੱਕਣਾ। ਪਾਣੀ ਤੁਹਾਡਾ ਗਿਆ ਮੁੱਕਣ ਦਾ, ਖਤਮ ਕਹਾਣੀ ਉਹ ਤੁਹਾਡੇ ਕੋਲ 12-15 ਸਾਲ ਦੀ ਹੈ। ਤੁਸੀਂ ਲੋਕਾਂ ਨੇ ਦਾਤਰੀ ਪਿੱਟਣਾ, ਤੁਸੀਂ ਲੋਕਾਂ ਨੂੰ ਮਰਨਾ ਨਾ, ਆਪਣੀ ਚੂਲੀ ਚੂਲੀ ਪਾਣੀ ਨੂੰ ਤਰਸਣਾ, ਉਹਦੇ ਤੁਹਾਡੇ ਲੋਕਾਂ ਨੂੰ ਅਕਲ ਆਈ ਆ। ਮੇਰੇ ਪਿੰਡ ਵਾਲੇ ਖੜੇ ਆ, ਦੱਸੋ ਆਪਣੇ ਪਿੰਡ 'ਚ ਕਿਆ ਟੋਟੇ ਪੈ ਗਏ ਮੋਟਰਾਂ 'ਚ ਐਤਕੀ?
ਪੈ ਗਏ ਦੋ ਦੋ।
ਦੋ ਦੋ ਪੈ ਗਏ ਬਾਈ।
ਨਾਲੇ ਬਈ ਆਹ ਪਹਿਲਾਂ ਆਹ ਜਿਹੜੇ ਵੱਡੇ ਵੱਡੇ ਸਟੋਰ ਆ, ਪਹਿਲਾਂ ਤਾਂ ਬੋਤਲਾਂ ਵਿਕਦਾ ਹੁੰਦਾ ਸੀ, ਹੁਣ ਤਾਂ ਵੱਡੇ ਵੱਡੇ ਗੇਲਣ ਆਉਣ ਲੱਗ ਗਏ ਪਾਣੀ ਦੇ।
ਤੁਸੀਂ ਪਾਣੀ ਤਾਂ ਨਹੀਂ, ਗੱਲ ਦੇਖੋ ਕੀਤੀ ਬੰਦੇ ਨੇ ਕਿ ਪਾਣੀ ਮੁੱਲ ਲੈ ਕੇ ਪੀ।
75-80 ਰੁਪਏ ਰੇਟ।
ਹਾਂ, ਮੁੱਲ ਲੈ ਕੇ ਪੀ ਲਾਂਗੇ।
ਮੁੱਲ ਦਾ ਪਹਿਲੀ ਗੱਲ ਦਾ ਮੁੱਲ ਵਾਲਾ ਪਾਣੀ ਜਿਹੜਾ ਤੁਸੀਂ ਪੀਂਦੇ ਆਰਓ ਵਾਲਾ, ਉਹ ਚ ਜਿੰਨਾ ਕੋਈ ਮਿਨਰਲ ਹੁੰਦਾ, ਕੋਈ ਤੁਹਾਨੂੰ ਤੱਤ ਚਾਹੀਦਾ ਹੈ ਹੀ ਨਹੀਂ, ਉਹ ਸਾਫ਼ ਹੀ ਹੋ ਜਾਂਦਾ। ਤੇ ਜਿਹੜੀ ਪਾਣੀ ਜ਼ਹਿਰ ਪਾਤੀ ਦਰਿਆਵਾਂ 'ਚ, ਉਹ ਤੁਸੀਂ ਫਸਲਾਂ ਨੂੰ ਲਾਓਗੇ, ਤੁਹਾਡੀ ਕਣਕ ਨੂੰ ਲਾਓਗੇ, ਉਹੀ ਕਣਕ ਖਾਓਗੇ, ਪਸ਼ੂਆਂ ਨੂੰ ਪਿਆਓਗੇ। ਆ ਵਾਟਰ ਬੱਸਾਂ ਰਾਹੀਂ ਨਹਿਰਾਂ ਦਾ ਪਾਣੀ ਪਿੰਡਾਂ 'ਚ ਆਉਂਦਾ, ਉਹ ਕਿੱਡੀ ਯਾਰ ਸਾਡੀ ਸੋਚ ਹੀ ਨਿਖਿੱਧ ਹੋ ਚੁੱਕੀ ਆ ਯਾਰ।
ਹੂੰ ਬਾਈ, ਹੁਣ ਅੱਖ ਤੇਰੇ ਤੇ ਹੀ ਰਹਿ ਗਈ ਵੀ ਇਹ ਬੋਲਦਾ ਸੱਚ, ਵੀ ਬਾਕੀ ਦਾ ਸਿੱਟ ਲਏ, ਇਹਨੂੰ ਸਿੱਟ ਗਏ, ਸਰਕਾਰ ਤੇਰੇ ਤੇ ਹੀ ਹੋਈ ਖੜੀ ਆ।
ਕੋਈ ਗੱਲ ਨਹੀਂ ਪੰਜਾਬੀ ਕੋ ਤੁਰ ਪਏ
ਆ ਜਦੋਂ ਹੁਣ ਬੰਨ ਲਾ ਪੰਜਾਬੀਓ ਇਕੱਠੇ ਹੋ ਜਾਓ, ਨਹੀਂ ਬੰਨ ਲਾਉਣ ਤੋਂ ਪਹਿਲਾਂ।
ਸਾਨੂੰ ਕੋਈ ਸੁੱਖ ਦੀ ਨੀਂਦ ਤਾਂ ਸੌਣ ਨਹੀਂ ਦਿੰਦਾ। ਤੁਸੀਂ ਸਾਰੇ ਅੱਧੀ ਅੱਧੀ ਨੀਂਦ ਪੂਰੀ ਕਰ ਲਈ ਹੋਣੀ ਹੈ ਤੇ ਸਾਰੇ ਇੱਥੇ ਘੱਟੋ ਘੱਟ 100 ਬੰਦਾ ਖੜਾ ਝਾਕਦਾ, ਅੱਖਾਂ 'ਚ ਨੀਂਦ ਰੜਕਦੀ ਆ। ਤੜਕੇ ਦੇ ਜਿਉਂ ਚੱਲਿਆ ਥੱਕੇ ਹੰਭੇ, ਰੋਜ਼ ਨੂੰ ਰਾਤ ਨੂੰ ਆਏ ਖੜਦੇ ਆ ਤੇ ਰਾਤ ਨੂੰ ਆ ਕੇ ਪੁਲਿਸ ਘੇਰ ਲੈਂਦੀ ਆ।
ਠੀਕ ਹੈ ਬਾਈ, ਠੀਕ ਹੈ ਬਾਈ, ਬੰਦ ਕਰ ਦਈਏ ਹੁਣ?
ਕਰ ਦਿਓ ਬਾਈ।
ਲਾ ਬਾਈ, ਆਏ ਆ ਵੀ ਹੁਣ ਬੰਨ ਮਾਰਨ ਵੇਲੇ ਇਕੱਠੇ ਹੋ ਜਾਓ ਪੰਜਾਬੀਓ, ਨਹੀਂ ਫਿਰ ਕੰਮ ਖਰਾਬ ਹੀ ਆ।
ਬਾਕੀ ਤੁਹਾਨੂੰ ਗੱਲ ਦੱਸਤੀ, ਇਹ ਫੜ ਕੇ ਲਿਜਾਂਦੇ ਅਸੀਂ ਤਾਂ ਵੀ ਨਹੀਂ ਕਿਸੇ ਪਾਸੇ ਤੇ ਹਿੱਲਣ ਲੱਗੇ, ਇੱਥੇ ਘਰੇ ਹੀ ਆ, ਨਾ ਹੀ ਪਾਸੇ ਪਾਸ ਜਾ ਕੇ ਫੜਨਾ ਫੜ ਲੈਣ, ਜੋ ਮਰਜ਼ੀ ਕਰ ਲੈਣ। ਇਹ ਅੱਗੇ ਤੁਸੀਂ ਸੋਚਣਾ ਵੀ ਤੁਸੀਂ ਇਕੱਠੇ ਹੋਣਾ ਕਿ ਨਹੀਂ ਹੋਣਾ, ਇਹਨਾਂ ਦੀ ਮਰਜ਼ੀ ਆ। ਪਰਚਾ ਦਿੰਦੇ ਆ, 3 ਦਸੰਬਰ ਨੂੰ ਦਿੰਦੇ ਆ, ਉਦੋਂ ਪਹਿਲਾਂ ਦਿੰਦੇ ਆ, ਮਗਰੋਂ ਦਿੰਦੇ ਆ, ਕੋਈ ਬਹਾਨਾ ਕੀ ਕਰਦੇ
ਆ। ਬੱਬੂ ਧਾਲੀਵਾਲ ਕਹਿੰਦਾ ਬਾਈ, ਕਹਿੰਦਾ ਮੁੱਲ ਹੀ ਮਿਲ ਜੂ, 100 ਰੁਪਏ ਦੇ ਨਿੱਕੀ ਜਿਹੀ ਬੋਤਲ ਦਿੰਦੇ ਆ ਪਾਣੀ ਦੀ, ਕਿੱਥੋਂ ਕਿੱਥੋਂ ਖਰੀਦ ਲਓਗੇ ਕਹਿੰਦਾ। ਹੈਂ?
ਨਹੀਂ, ਨਹਾਉਣ ਨੂੰ ਵੀ ਮੁੱਲ ਖਰੀਦ ਲਿਓ, ਫਸਲ ਨੂੰ ਵੀ ਮੁੱਲ ਲੈ ਲਿਓ, ਬੋਤਲਾਂ ਨਾ ਲਾ ਦਿਆ ਕਰੋ ਪਾਣੀ ਲਿਆ ਕੇ।
ਉਹ ਕਹਿੰਦੇ ਪਾਰਟੀ ਨੂੰ ਨਾ ਨਿੰਦੋ, ਬਾਲਟੀ ਜ਼ਰੂਰ 1000 ਰੁਪਏ ਦੀ ਮੁੱਲ ਲਿਆਉਣਗੇ ਨਹਾਉਣ ਖਾਤਰ, ਪਾਰਟੀ ਨਾ ਨਿੰਦੋ ਇਹਨਾਂ ਦੀ ਬਸ। ਹਾਂ, ਇੱਥੇ ਤੱਕ ਕੰਮ ਪਹੁੰਚ ਗਿਆ।
ਓਏ ਤੁਹਾਨੂੰ ਜਿਹੜੀ ਹੁਣ ਤੱਕ ਦੀ ਜਾਣਕਾਰੀ ਆ ਬਈ ਅਸੀਂ ਦਿੱਤੀ ਆ ਵੀ ਆਹ ਸਥਿਤੀ ਬਣੀ ਹੋਈ ਆ। ਟਾਈਮ ਕੀ ਹੋ ਗਿਆ?
10, 10:15 ਹੋ ਗਏ ਬਾਈ।
10:15 ਦਾ ਟਾਈਮ ਹੋਇਆ ਰਾਤ ਦਾ, ਤੇ ਆ 4 ਘੰਟਿਆਂ ਰੇੜਕਾ ਹੀ ਚੱਲੀ ਜਾਂਦਾ ਖੜੇ ਆਲੇ ਦੁਆਲੇ। ਹਲੇ ਕੋਈ ਗੱਲ ਨਹੀਂ, ਮੈਂ ਕਿਤੇ ਨਹੀਂ ਚੱਲਿਆ, ਮੈਨੂੰ ਵੀ ਕਹਦਾ ਮੈਂ ਕਿਤੇ ਨਹੀਂ ਜਾਂਦਾ, ਨਾ ਮੈਂ ਘਰ ਵਾਲਾ ਛੱਡਾਂ। ਜੇ ਕਿਤੇ ਸਾਨੂੰ ਕੋਈ ਬੁਲਾਊ, ਕੋਈ ਮੋਰਚਾ ਲੱਗੂ, ਕੋਈ ਗੱਲ ਬਣੂ ਤਾਂ ਜਾਵਾਂਗੇ, ਹਰ ਹਾਲ ਜਾਵਾਂਗੇ। ਅਸੀਂ ਨਹੀਂ ਰੁਕਣਾ, ਤੁਹਾਨੂੰ ਕੱਲ ਰੋਕਾਂਗੇ, ਰੋਕਣ ਵਾਲੇ ਹੈ ਨਹੀਂ ਅਸੀਂ। ਪਰ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਭਰਾਵੋ ਜਦੋਂ ਕੋਈ ਗੱਲਬਾਤ ਵਾਪਰਦੀ ਆ, ਤੁਹਾਡੇ ਕੋਲ ਕੋਈ ਵੀ ਜਾਣਕਾਰੀ ਪਹੁੰਚਦੀ ਆ ਤਾਂ ਮੇਰਾ ਵੀਰ ਇਕੱਠੇ ਹੋ ਜਾਓ ਸਾਰੇ।
ਧੰਨਵਾਦ, ਜਿਉਂਦੇ ਰਹੋ। ਸ਼ੇਅਰ ਕਰ ਦਿਓ ਕਰਾ, ਕੱਲੇ ਕੱਲੇ ਘਰ ਪਹੁੰਚਦੀ ਕਰੋ ਵੀ ਆਹ ਧੱਕਾ ਹੋ ਰਿਹਾ।